ਜਮੀਨੀ ਵਿਵਾਦ ਦੇ ਚੱਲਦਿਆਂ ਕਾਫੀ ਤਾਦਾਦ ਵਿੱਚ ਬੰਦੇ ਘਰ ਵਿੱਚ ਵੜ ਕੇ ਘਰ ਦਾ ਸਮਾਨ, ਫਰਿੱਜ, ਕੂਲਰ, ਬਾਥਰੂਮ, ਏਸੀ, ਮੰਜੇ, ਬੈੱਡ ਦੀ ਤੋੜ ਭੰਨ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਘਰ ਵਿੱਚ 8, 8:15 ਵਜੇ ਹਮਲਾਵਰ ਘਰ ਵਿੱਚ ਵੜਦੇ ਹਨ ਤੇ ਇੱਟਾਂ ਵੱਟੇ ਦਰਵਾਜ਼ੇ ਤੋਂ ਮਾਰਨੇ ਤੇ ਭੰਨ ਤੋੜ ਸ਼ੁਰੂ ਕਰ ਦਿੰਦੇ ਹਨ। ਬਲਵਿੰਦਰ ਸਿੰਘ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਜੋ ਹੁਣ ਉਹ ਪੀਜੀਆਈ ਵਿੱਚ ਜੇਰੇ ਇਲਾਜ ਹਨ। ਬੀਬੀ ਕਸ਼ਮੀਰ ਕੌਰ ਦੇ ਵੀ ਕਾਫੀ ਸੱਟਾਂ ਮਾਰੀਆਂ ਗਈਆਂ ਤੇ ਕੰਨਾਂ ਦੀਆਂ ਵਾਲੀਆਂ ਤੇ ਨਗਦੀ ਲੈ ਕੇ ਫਰਾਰ ਹੋ ਗਏ। ਦੱਸਿਆ ਗਿਆ ਕਿ ਜਿਨ੍ਹਾਂ ਵੱਲੋਂ ਇਹ ਹਮਲਾ ਕਰਵਾਇਆ ਗਿਆ, ਉਹ ਵਿਦੇਸ਼ ਨੂੰ ਜਾ ਚੁੱਕੇ ਹਨ ਤੇ ਜੋ ਹੋਰ ਵਿਅਕਤੀ ਹਨ, ਉਹਨਾਂ ਦੀ ਪੁਲਿਸ ਪਾਰਟੀ ਭਾਲ ਕਰ ਰਹੀ ਹੈ। ਦੇਖੋ ਪੂਰੀ ਖਬਰ।
ਪਿੰਡ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਕੱਲ ਇੱਕ ਬੜਾ, ਜਿਹਨੂੰ ਆਪਾਂ ਕਹਿ ਸਕਦੇ ਵੀ ਗੁੰਡਾਗਰਦੀ ਹੋਈ ਇਸ ਘਰ ਦੇ ਵਿੱਚ। ਸੋ ਅਸੀਂ ਇੱਥੇ ਪਰਿਵਾਰਕ ਮੈਂਬਰ ਹੀ ਸਾਰੇ ਜੁੜੇ ਹੋਏ ਨੇ, ਇਹਨਾਂ ਨਾਲ ਗੱਲਬਾਤ ਕਰਨ ਦਾ, ਪੂਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਦੇ। ਭਾਈ ਸਾਹਿਬ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕੀ ਦੱਸਣਾ ਚਾਹੁੰਦੇ ਹੋ? ਤੁਹਾਡੇ ਅਸੀਂ ਆਣ ਕੇ ਦੇਖਿਆ, ਸਾਨੂੰ ਜਿਹੜਾ ਮੈਸੇਜ ਵੀ ਮਿਲਿਆ ਸੀ ਕਿ ਵੀ ਘਰ ਦੀ ਬਹੁਤ ਤੋੜ-ਫਾੜ ਵੀ ਕੀਤੀ ਗਈ ਆ ਤੇ ਇੱਕ ਬੰਦਾ ਜਿਹੜਾ ਮਰਨਾਊ ਕਰ ਦਿੱਤਾ ਗਿਆ, ਹਨਾ? ਜਿਹੜਾ ਸਾਨੂੰ ਮੈਸੇਜ ਦੋ ਦੋਵੇਂ ਜੀ।
ਦੋਵੇਂ ਜੀ।
ਇਹ ਕੀ ਕਾਰਨ ਕੀ ਸੀ?
ਇਹ ਵੱਡਾ ਬਲਵਿੰਦਰ ਸਿੰਘ ਆਪਣਾ ਵੱਡਾ ਭਰਾ ਵਾ, ਬ੍ਰਦਰ ਵਾ ਇਹ। ਇਹ ਇੱਥੇ ਰਾਤ ਮੂੰਹ ਹੱਥ ਧੋ ਕੇ ਆਣ ਕੇ ਬੈਠ ਰਿਹਾ ਸੀਗਾ। ਬੈਠਣ ਤੋਂ ਬਾਅਦ ਉਹਨਾਂ ਨੇ ਤਾਂ ਵੀ 50-60 ਮੋਟਰਸਾਈਕਲ ਆਏ ਆ, 100 ਬੰਦਾ ਹੋਣਾ, ਜਿਨ੍ਹਾਂ ਨੂੰ ਤਿੰਨਾਂ ਬੰਦਿਆਂ ਨੂੰ ਅਸੀਂ ਪਛਾਣਦੇ ਆਂ। ਤਿੰਨਾਂ ਬੰਦਿਆਂ ਨੂੰ ਅਸੀਂ ਪਛਾਣਦੇ ਆਂ, ਬਿਲਕੁਲ। ਫੇਸ ਔਰ ਨਾਮ ਵੀ ਜਾਣਦੇ ਆਂ ਔਰ ਤਿੰਨਾਂ ਜਨਾਨੀਆਂ ਨੂੰ ਜਾਣਦੇ ਆਂ।
ਅੱਛਾ, ਤੇ ਜਨਾਨੀਆਂ ਵੀ ਸੀ ਨਾਲ?
ਜਨਾਨੀਆਂ ਵੀ ਨਾਲ ਸੀਗੀਆਂ। ਅੱਛਾ। ਹੈਂ, ਉਹ ਤਿੰਨਾਂ ਜਨਾਨੀਆਂ ਨੂੰ ਵੀ ਨਾਲ ਜਾਣਦੇ ਆਂ ਅਸੀਂ, ਉਹਨੂੰ ਪਛਾਣਦੇ ਆਂ। ਤੇ ਆਉਂਦਿਆਂ ਹੀ ਉਹ ਗਲ ਪੈ ਗਏ ਆ, ਸੱਟਾਂ ਪੱਟਾਂ ਮਾਰਨ ਲੱਗ ਗਏ ਨੇ, ਲੱਤਾਂ ਬਾਹਾਂ ਵੱਢਣ ਲੱਗ ਗਏ ਨੇ, ਸੱਟਾਂ ਹੀ ਮਾਰਨ ਲੱਗ ਗਏ ਨੇ। ਕਿ ਇਹਦੇ ਕੀ ਇੱਕ ਸਾਡਾ ਕੋਰਟ ਦੇ ਵਿੱਚ ਕੇਸ ਚੱਲਦਾ ਵਾ ਉਹਨਾਂ ਦਾ ਜ਼ਮੀਨ ਦਾ। ਅੱਛਾ। ਦਾਣੀ ਦਾ ਵਾ। ਅੱਛਾ। ਉਹ ਚੱਲਦੇ ਨੂੰ ਸਾਨੂੰ ਕਾਫੀ ਸਮਾਂ ਹੋ ਚੁੱਕਾ ਵਾ। ਹਾਈ ਕੋਰਟ ਵੀ ਚੱਲਦਾ ਵਾ ਤੇ ਨਕੋਦਰ ਕੋਰਟ ਵਿੱਚ ਵੀ ਚੱਲਦਾ ਵਾ। ਅੱਛਾ। ਜਿਹਦੇ ਕਾਰਨ ਅਸੀਂ ਇੱਕ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਐਪਲੀਕੇਸ਼ਨ ਡੀਸੀ ਸਾਹਿਬ ਨੂੰ ਦਿੱਤੀ ਸੀਗੀ। ਡੀਸੀ ਸਾਹਿਬ ਦੇ ਮੁੱਖ ਮੰਤਰੀ, ਡੀਸੀ ਸਾਹਿਬ ਦੇ ਐਪਲੀਕੇਸ਼ਨ ਤੋਂ ਵੀ ਕੋਈ ਸੁਣਵਾਈ ਨਹੀਂ ਸਾਡੀ ਹੋਈ। ਉਹ ਵੀ ਅਸੀਂ ਦੱਸਿਆ ਕਿ ਸਾਨੂੰ ਇਹ ਐਸਐਚਓ ਤੰਗ ਕਰਦਾ ਏ, ਪੁਲਿਸ ਮਹਿਕਮਾ ਸਾਨੂੰ ਤੰਗ ਕਰਦਾ ਏ, ਸਾਨੂੰ ਇਹ ਜਿਹੜੇ ਬੰਦੇ ਨੇ ਸਾਨੂੰ ਪਰੇਸ਼ਾਨ ਕਰਦੇ ਨੇ, ਕੋਰਟ ਦੇ ਆਰਡਰਾਂ ਨੂੰ ਨਹੀਂ ਮੰਨਦੇ। ਉਹ ਤੋਂ ਵੀ ਸਾਡੀ ਕੋਈ ਸੁਣਵਾਈ ਸਤਵਾਈ ਨਹੀਂ ਹੋਈ। ਉਹ ਤੋਂ ਵੀ ਸਾਨੂੰ ਇਹ ਰਾਤ ਬੰਦੇ ਵੱਢਣ ਤੇ ਮਾਰਨ ਆਏ ਆ। ਜੇ ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਕੋਰਟ ਦਾ ਫੈਸਲਾ ਹੈਗਾ, ਕੋਰਟ ਦਾ ਫੈਸਲਾ ਕੋਰਟ ਨੂੰ ਸੁਣੀ ਜਾਣ ਦਿਓ, ਪਰ ਲੇਕਿਨ ਐਸਐਚਓ ਨੇ ਇੱਕ ਨਹੀਂ ਮੰਨੀ ਸਾਡੀ, ਨਾ ਸਾਡੀ ਇਹ ਪੁਲਿਸ ਨੇ ਮੰਨੀ ਆ, ਨਾ ਸਾਡੀ ਡਿਪਟੀ ਨੇ ਸੁਣੀ ਅਜੇ ਤੱਕ, ਕੋਈ ਸਾਡੀ ਕਿਸੇ ਨੇ ਗੁਹਾਰ ਨਹੀਂ ਸੁਣੀ।
ਕੋਈ ਬੰਦੇ ਤੁਹਾਡੇ ਪਿੰਡ ਦੇ ਹੀ ਆ?
ਅਸੀਂ ਰਾਤ, ਹਾਂ, ਨਹੀਂ, ਨਹੀਂ, ਉਹ ਉੱਥੋਂ 7 ਕਿਲੋਮੀਟਰ ਦੂਰ ਆ।
ਅੱਛਾ।
ਹਾਂਜੀ।
ਕਿੱਥੋਂ ਦੇ ਨੇ?
ਤਲਵੰਡੀ ਬੂਟਿਆਂ ਦੇ।
ਤਲਵੰਡੀ ਬੂਟਾਂ ਦੇ। ਕੀ ਨਾਮ ਉਹਨਾਂ ਦਾ, ਦੱਸ ਸਕਦੇ?
ਤਲਵੰਡੀ ਬੂਟਿਆਂ ਦੇ। ਹਾਂਜੀ, ਇੱਕ ਦਾ ਨਾਂ ਦਾਰਾ ਸਿੰਘ ਆ, ਦਰਬਾਰਾ ਸਿੰਘ, ਤੇ ਇਹਦਾ ਨਾਂ ਉਹਦਾ ਮੁੰਡਾ ਮਾਸੀ ਦਾ ਗਿਆਨੀ, ਗਿਆਨੀ ਨੂੰ ਕਹਿੰਦੇ ਆ। ਤੇ ਇੱਕ ਜਿਹੜੀ ਬੀਬੀ ਸੁਲਿੰਦਰ ਕੌਰ ਆ, ਇੱਕ ਉਹਦੇ ਨਾਲ ਇੱਕ ਨਰਿੰਦਰ ਸਿੰਘ ਵਾ, ਇੱਕ ਉਹਦੇ ਨਾਲ ਕੇਸ ਦੇ ਵਿੱਚ ਦਰਦ ਨੇ। ਇਹ ਨਾਂ ਭੁੱਲ ਗਿਆ, ਉਹ ਦੋ ਜਾਂ ਬੀਬੀਆਂ, ਦਾਰਾ ਤੇ ਦਰਬਾਰੇ ਦਾ।
ਇਹ ਘਰ ਇਹ ਘਰ ਤੁਹਾਡੇ ਬ੍ਰਦਰ ਦਾ ਵਾ?
ਇਹ ਵੱਡੇ ਬ੍ਰਦਰ ਦਾ ਮੇਰਾ ਘਰ।
ਉਹ ਤੁਹਾਡੇ ਘਰ ਵੀ ਹੋਈ ਤੋੜ ਫਾੜ?
ਇਹ ਉਹ ਦੂਸਰੇ ਬ੍ਰਦਰ ਦਾ, ਮੇਰਾ ਤੀਸਰੇ ਨੰਬਰ ਤੇ ਘਰ ਵਾ।
ਅੱਛਾ।
ਹਾਂਜੀ।
ਦੂਜੇ ਘਰ ਦੇ ਵਿੱਚ ਵੀ ਤੋੜ ਫੋੜ ਜਿਹੜੀ
ਤਿੰਨਾਂ ਘਰਾਂ 'ਚ ਹੋਈ ਹੈ ਜੀ, ਤਿੰਨਾਂ ਘਰਾਂ ਦੇ ਵਿੱਚ ਤੋੜ ਭੰਨ ਹੋਈ ਹੈ।
ਹੁਣ ਜਿਹੜਾ ਤੁਹਾਡੇ ਇੱਕ ਜਿਹੜਾ ਸੀਰੀਅਸ ਜਿਹੜਾ ਇੱਕ ਭਾਈ ਸਾਹਿਬ ਤੁਹਾਡਾ ਅੱਛਾ।
ਉਹ ਬਲਵਿੰਦਰ ਸਿੰਘ ਆ। ਹਾਂ, ਉਹਦਾ ਕੋਰਟ ਵਿੱਚ ਕੇਸ ਚੱਲਦਾ ਵਾ। ਹਾਂ, ਅਦਾਲਤ ਦੇ ਵਿੱਚ ਵੀ। ਉਹਨੇ ਡਰਦੇ ਮਾਰੇ ਨੇ ਪੁਲਿਸ ਉੱਪਰ ਕੇਸ ਵੀ ਲਾਇਆ, ਜਿਹਦੀ 18 ਮਿਤੀ ਪਈ ਹੋਈ ਆ, 18 ਤਰੀਕ ਪਈ ਹੋਈ ਕੋਰਟ ਦੇ ਵਿੱਚ। ਇਸੇ ਹੀ ਡਰਦੇ ਮਾਰੇ ਨੇ ਕੋਰਟ ਦੇ ਵਿੱਚ ਕੇਸ ਲਾਇਆ ਸੀ ਵੀ ਸਾਨੂੰ ਪੁਲਿਸ ਪਰੇਸ਼ਾਨ ਕਰੂਗੀ ਜਾਂ ਪੁਲਿਸ ਸਾਨੂੰ ਕੋਈ ਕੰਮ ਨਾ ਕਰਾ ਦੇ ਸਾਡਾ, ਪਰ ਉਹ ਕਿਸੇ ਨੇ ਕੋਈ ਸੁਣਵਾਈ ਤੋਂ ਬਗੈਰ।
ਜਿਹੜਾ ਕੇਸ ਆ ਤੁਹਾਡੇ ਹੱਕ ਵਿੱਚ ਆ?
ਕੇਸ ਚੱਲ ਰਿਹਾ ਵਾ।
ਚੱਲ ਰਿਹਾ ਵਾ ਜੀ, ਚੱਲ ਰਿਹਾ ਕੇਸ ਤਾਂ ਚੱਲ ਰਿਹਾ।
ਉਹ ਚੱਲ ਰਿਹਾ ਜਿਹੜਾ ਹਾਈ ਕੋਰਟ ਅਪੀਲ ਦੇ ਵਿੱਚ ਚੱਲ ਰਿਹਾ ਵਾ। 40 ਸਾਲ ਦੇ ਅਸੀਂ ਇੱਥੇ 75 ਦੇ ਬੈਠੇ ਆ, ਬਾਪੂ ਹੁਣੀ ਮੇਰੇ, 75 ਦਾ ਮੇਰਾ ਜਨਮ ਆ।
ਇਸੇ ਜ਼ਮੀਨ ਦਾ ਝਗੜਾ ਵਾ?
ਇੱਥੇ ਬਾਹਰ ਬਾਹਰ ਇਹ ਘਰ ਤੋਂ ਅਲੱਗਾ ਜ਼ਮੀਨ।
ਘਰ ਤੋਂ ਅਲੱਗਾ ਵਾ।
ਉਹ ਆਸੇ ਪਾਸੇ ਜ਼ਮੀਨ ਆ ਘਰ ਤੋਂ, ਜਿਸ ਘਰ ਵਿੱਚ ਇੱਥੇ ਕੋਈ ਜ਼ਮੀਨ ਦਾ ਝਗੜਾ ਨਹੀਂ ਇਹ। ਇੱਥੇ ਗੁੰਡਾਗਰਦੀ ਆ।
ਗੁੰਡਾਗਰਦੀ।
ਇਸ ਘਰ ਦੇ ਵਿੱਚ ਹੋਈ ਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ?
ਮੰਗ ਪ੍ਰਸ਼ਾਸਨ ਕਰਦੇ ਹਾਂ, ਸਾਡੀ ਸੁਣਵਾਈ ਕੀਤੀ ਜਾਵੇ, ਜੋ ਉਹਨਾਂ ਨੂੰ ਉਸ ਸਜ਼ਾ ਦਿੱਤੀ ਜਾਵੇ।
ਤਿੰਨਾਂ ਬੰਦਿਆਂ ਨੂੰ ਤੁਸੀਂ ਪਛਾਣਦੇ ਆ?
ਹਾਂਜੀ।
ਉਧਰ ਰਾਤ ਪੁਲਿਸ ਵੀ ਆ ਗਈ ਸੀ ਮੌਕੇ ਤੇ, ਆਈ ਸੀ ਪੁਲਿਸ?
ਬਹੁਤ ਲੇਟ ਆਈ ਹੈ ਜੀ ਪੁਲਿਸ ਜੀ। ਇਹ 8 ਵੱਜ ਕੇ 10 ਮਿੰਟ ਤੱਕ ਮੈਂ ਪੁਲਿਸ ਆਈ ਆ 11 ਵਜੇ ਰਾਤ ਨੂੰ।
ਅੱਛਾ। ਹਾਂਜੀ। ਕੋਈ ਪੁਲਿਸ ਨੇ ਤੁਹਾਨੂੰ ਆਸ਼ਵਾਸਨ ਦਵਾਇਆ ਤੁਹਾਨੂੰ ਕੁਛ?
ਬਹੁਤ ਵਾਰੀ ਅਸੀਂ ਉਹਨਾਂ ਨੂੰ ਕਿਹਾ, ਬਹੁਤ ਵਾਰੀ ਰਾਤ 112 ਨੰਬਰ ਤੇ ਘੱਟ ਤੋਂ ਘੱਟ ਅਸੀਂ ਪੰਜ ਵਾਰੀ ਫੋਨ ਕੀਤਾ।
ਉਦਣ?
ਰਾਤ ਪੰਜ ਵਾਰੀ ਫੋਨ ਕੀਤਾ। ਉਸ ਤੋਂ ਬਾਅਦ ਪੁਲਿਸ ਨੇ ਕਿਤੇ ਫਿਰ ਵੀ ਰਾਤ 10:30 ਤੋਂ 11 ਵਜੇ ਦੀ ਟਾਈਮ 'ਚ ਪੁਲਿਸ ਆਈ ਆ। ਪਹਿਲਾਂ ਕੋਈ ਪੁਲਿਸ ਨਹੀਂ ਆਈ।
ਘਰ ਦੇ ਵਿੱਚੋਂ ਤੁਹਾਡਾ ਕੀਮਤੀ ਸਮਾਨ ਜੋ ਚੋਰੀ ਕਰਕੇ?
ਸਮਾਨ ਕੀ, ਇੱਕ ਟਰੈਕਟਰ ਲੈ ਗਏ, ਇੱਕ ਮੋਟਰਸਾਈਕਲ ਬੁਲਟ ਲੈ ਗਏ ਆ, ਲਮਾਰੀ ਵਿੱਚ ਸੋਨਾ ਸੀ ਭਰਜਾਈ ਦਾ, ਜਾਂ ਕੋਈ ਪੈਸਾ ਟਕਾ ਜੋ ਵੀ ਸੀ ਘਰ ਦਾ, ਉਹਨਾਂ ਨੂੰ ਪਤਾ ਹੋਊਗਾ, ਕਾਗਜ਼ ਪੱਤਰ ਉਹਨਾਂ ਨੂੰ ਪਤਾ ਉਹ ਕਿੰਨਾ ਹੈ ਕੀ ਨਹੀਂ, ਉਹ ਲੈ ਕੇ ਚਲੇ ਗਏ ਆ।
ਅੱਛਾ।
ਭੱਜ ਗਏ ਆ।
ਮਤਲਬ ਟਰੈਕਟਰ ਵੀ ਲੈ ਗਏ ਹਨਾ?
ਹਾਂ, ਟਰੈਕਟਰ ਵੀ ਘਰੋਂ ਕੱਢ ਕੇ ਲੈ ਕੇ ਗਏ ਆ ਔਰ ਬੁਲਟ ਮੋਟਰਸਾਈਕਲ ਵੀ ਪ੍ਰਾਹੁਣੇ ਦਾ ਉਹ ਕੱਢ ਕੇ ਲੈ ਗਏ ਆ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਆ?
ਅਜੇ ਤੱਕ ਸਾਨੂੰ ਕੋਈ ਸਹੂਲਤ ਨਹੀਂ ਮਿਲੀ। ਅਜੇ ਤੱਕ ਕੋਈ ਸਾਡੇ ਪੁਲਿਸ ਆਉਂਦੀ ਜ਼ਰੂਰ ਆ, ਪਰ ਲੇਕਿਨ ਫੋਟੋਆਂ ਫਾਟੋਆਂ ਖਿੱਚਦੀ ਫਿਰਦੀ ਆ ਆਣ ਕੇ, ਕਹਿੰਦੀ ਫਿਰਦੀ ਆ।
ਵੀ ਅਸੀਂ ਬੰਦਾ ਕੋਈ ਅਜੇ ਤੱਕ ਇਹਨਾਂ ਨੇ FIR ਤੱਕ ਕੀ ਦਰਜ ਨਹੀਂ ਹੋਈ।
FIR ਤੱਕ ਨਹੀਂ ਦਰਜ?
ਹਾਂ, ਸਾਨੂੰ ਕੋਈ ਪਤਾ ਨਹੀਂ FIR ਦਰਜ ਕਿੱਥੇ ਹੋਈ, ਕਿੱਥੇ ਨਹੀਂ ਹੋਈ।
ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ ਤੁਸੀਂ?
ਸਾਡੇ ਕੋਲ ਮੰਗ ਕਰਦੇ ਹਾਂ ਵੀ ਸਾਡੀ ਜੀ ਸੁਣਵਾਈ ਕੀਤੀ ਜਾਵੇ, ਇਨਸਾਫ ਕੀਤਾ ਜਾਵੇ।
ਭੈਣ ਜੀ, ਜਿਹੜਾ ਤੁਹਾਡੇ ਘਰੇ ਘਟਨਾਕ੍ਰਮ ਵਾਪਰਿਆ ਵਾ ਜਿਹੜਾ, ਕੀ ਕਹਿਣਾ ਚਾਹੁੰਦੇ ਹੋ ਉਹਦੇ ਸਬੰਧ ਵਿੱਚ, ਕੀ ਕਾਰਨ ਸੀ?
ਮੈਂ ਕਹਿਣਾ ਚਾਹੁੰਦੀ ਹਾਂ ਵੀ ਕਿ ਕੋਈ ਵੀ ਬੰਦਾ ਬਾਹਰੋਂ ਆ ਕੇ ਨੁਕਸਾਨ ਕਰਕੇ ਬਾਹਰ ਜਾ ਚਲ ਜਵੇ, ਉਹਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ। ਇੱਦਾਂ ਤਾਂ ਕੋਈ ਵੀ ਆ ਕੇ ਮਰਵਾ ਕੇ ਜੀ ਬਾਹਰ ਚਲਿਆ ਜਾਊਗਾ। ਤੇ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਹਾਂ ਵੀ ਸਾਡੀ ਸੁਣੀ ਜਾਵੇ, ਇਹਨਾਂ ਨੂੰ ਬਾਹਰੋਂ ਸੱਦਿਆ ਜਾਵੇ। ਇਹ ਦੋ ਭਰਾ ਵਾ ਬਾਹਰ, ਇਹ ਉੱਧਰ ਪੱਕੇ ਆ, ਇਹ ਆਉਂਦੇ 15 ਦਿਨੀਂ, ਕੁੱਟਮਾਰ ਕਰਾ ਕੇ ਲੋਕਾਂ ਨੂੰ ਇਹ ਭੱਜ ਜਾਂਦੇ ਆ।
ਜਦੋਂ ਤੁਹਾਡੇ ਤੇ ਰਾਤ ਉਦਣ ਬੰਦੇ ਪਏ ਆ, ਕਿੱਦਾਂ ਦਾ ਮਾਹੌਲ ਸੀਗਾ ਉਸ ਦਿਨ?
ਜਿੱਦਣ ਸਾਡੇ ਤੇ ਪਏ ਆ, ਅਸੀਂ ਦੋਨੋਂ ਜੀ ਘਰੇ ਆ, ਰੋਟੀ ਖਾਣ ਲੱਗੇ ਆ। ਇੱਕ ਮੋਟਰਸਾਈਕਲ ਆ, ਦੋ ਆ, ਉਹ ਮਾਰਨ ਡਹਿ ਪਏ ਇੱਟਾਂ। ਸਾਡੇ ਬੂਹੇ 'ਚ ਇੱਟਾਂ ਪਈਆਂ, ਪਹਿਲਾਂ ਇੱਟਾਂ ਚਲਾਈਆਂ, ਫਿਰ ਉਹਨਾਂ ਨੇ ਦੂਸਰੀ ਕੁੱਟਮਾਰ ਕੀਤੀ, ਮੇਰੇ ਘਰ ਵਾਲੇ ਨੂੰ ਦਾਤਰਾਂ ਨਾਲ ਵੱਢਿਆ। ਮੈਂ ਭੱਜ ਕੇ ਬੈਠਕ 'ਚ ਵੜ ਗਈ ਆ, ਮੇਰੇ ਮਗਰ ਵੜ ਗਿਆ ਬੈਠਕ ਦੇ ਵਿੱਚ। ਫਿਰ ਮੈਂ ਰਸੋਈ 'ਚ ਵੜ ਗਈ ਆ, ਰਸੋਈ 'ਚ ਵੜ ਗਿਆ, ਮੈਨੂੰ ਆਂਹਦਾ ਤੈਨੂੰ ਪਿਸਤੌਲ ਮਾਰ ਕੇ ਮਾਰ ਦੇਣਾ, ਗੋਲੀ ਮਾਰ ਕੇ, ਬੀਬੀ ਤੂੰ ਰਸੋਈ 'ਚੋਂ ਬਾਹਰ ਹੋ ਜਾ। ਇੱਕ ਉੱਠਿਆ, ਉਹਨੇ ਮੇਰੇ ਕੱਪੜੇ ਪਾੜ ਦਿੱਤੇ ਆ। ਮੈਨੂੰ ਨੰਗੀ ਕਰ ਦਿੱਤਾ ਉਹਨਾਂ ਨੇ। ਮੈਂ ਭੱਜ ਗਈ ਆਵਦੇ ਦੇਰ ਦੇ ਘਰਾਂ ਨੂੰ, ਦੂਜੇ ਘਰਾਂ ਨੂੰ, ਤੇ ਭੱਜ ਕੇ ਮੈਂ ਜਾ ਕੇ ਆਵਦੀ ਜਾਨ ਬਚਾਈ ਆ। ਫਿਰ ਉਹਨਾਂ ਨੇ ਮੇਰਾ ਟਰੈਕਟਰ ਮੇਰਾ ਸਟਾਰਟ ਕਰਕੇ ਮੇਰੇ ਘਰੇ ਵੀ ਭੰਨ ਤੋੜ ਕਰ ਦਿੱਤੀ। ਮੇਰੇ ਦੇਰ ਦੇ ਘਰੇ ਜਾ ਕੇ ਵੀ ਸਾਰੇ ਕੋਠੇ ਕੋਠੇ ਢਾਏ, ਦੂਜੇ ਦੇਰ ਦੇ ਵੀ ਢਾਏ। ਢਾਹ ਕੇ ਫਿਰ ਜਦੋਂ ਬਾਬਾ ਜੀ ਨੇ ਪਿੰਡ 'ਚ ਅਨਾਊਂਸਮੈਂਟ ਕੀਤੀ ਵੀ ਬੰਦੇ ਪੈ ਗਏ ਆ, ਸਾਰਾ ਪਿੰਡ ਉੱਠ ਕੇ ਆ ਗਿਆ। ਫਿਰ ਉਹ ਮੇਰੇ ਘਰੋਂ ਭੱਜੇ ਆ, ਨਹੀਂ ਤੇ ਮੇਰਾ ਆਦਮੀ ਉਹਨਾਂ ਨੇ ਨਾਲ ਚੱਕ ਕੇ ਲੈ ਜਾਣਾ ਸੀ। ਉਹ ਬੁਰੀ ਤਰ੍ਹਾਂ ਮਾਰ ਕੇ ਸੁੱਟ ਗਿਆ। ਉਹ PGI ਦਾਖਲ ਆ, ਪਤਾ ਨਹੀਂ ਉਹਨੇ ਬਚਣਾ ਕਿ ਨਹੀਂ ਬਚਣਾ।
ਘਰੋਂ ਕਿਹੜਾ ਕਿਹੜਾ ਸਮਾਨ ਚੋਰੀ ਹੋਇਆ ਤੁਹਾਡੇ?
ਸੋਨਾ ਵੀ ਲੈ ਗਏ ਆ, 5-6 ਤੋਲੇ ਸੋਨਾ ਸੀ, ਰੁਪਈਆ ਸੀ ਲੱਖ 1.5 ਲੱਖ, ਕੁੜੀ ਨੇ ਬਾਹਰੋਂ ਪਾਇਆ ਸੀ, ਉਹ ਪਿਆ ਸੀ, ਤੇ ਬਾਕੀ ਬੁਲਟ ਮੋਟਰਸਾਈਕਲ ਲੈ ਗਏ ਆ, ਟਰੈਕਟਰ ਵੀ ਲੈ ਗਏ ਚੱਕ ਕੇ। ਬਸ ਕੁਛ ਨਹੀਂ।
ਪ੍ਰਸ਼ਾਸਨ ਕੋਲੋਂ ਤੇ ਸਰਕਾਰ ਕੋਲੋਂ, ਮੌਕੇ ਦੀ ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਮੌਕੇ ਦੀ ਸਰਕਾਰ ਕੋਲ ਇਹ ਮੰਗਣਾ ਚਾਹੁੰਦੇ ਆ ਵੀ ਇਹ ਇੱਥੇ ਆਏ ਜਾਣ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਤੁਹਾਨੂੰ ਪਤਾ ਲੱਗਾ ਵੀ ਬਾਹਰ ਚਲੇ ਗਏ ਆ?
ਉਹ ਕੱਲ੍ਹ 6 ਵਜੇ ਤੜਕੇ ਬਾਬਾ ਭਾਈ ਸੁੰਦਰ ਸਿੰਘ ਦੇ ਗੁਰਦੁਆਰੇ ਮੱਥਾ ਟੇਕ ਕੇ ਉਹ ਜਹਾਜ਼ੇ ਚੜ੍ਹ ਗਿਆ।
ਅੱਛਾ।
ਸੁੱਖਣਾ ਸੁੱਖ ਕੇ ਵੀ ਮੈਂ ਮਾਰ ਆਇਆ ਉਹਨਾਂ ਨੂੰ।
ਅੱਛਾ, ਠੀਕ ਹੈ ਭੈਣ ਜੀ।
ਹਾਂਜੀ ਸਰ, ਇਹ ਕੀ ਮਾਮਲਾ ਅੱਜ ਦਾ ਜਿਹੜਾ?
ਇਹ ਬੀਤੀ ਸ਼ਾਮ ਮਿਤੀ 3/8/2024 ਨੂੰ ਕਰੀਬ 8, 8:15 ਵਜੇ ਪਿੱਪਲੀ ਪਿੰਡ ਦੇ ਵਿੱਚ ਸਵਰਨ ਸਿੰਘ ਜ਼ਿਮੀਂਦਾਰ ਆ, ਉਹਨੇ ਪੁਰਾਣੀ 50 ਕੁ ਸਾਲ ਤੋਂ ਇੱਕ ਜ਼ਮੀਨ ਜਿਹੜੀ ਹੈਗੀ ਆ ਲਈ, ਜਿਹਦੇ ਉੱਤੇ ਉਹ ਕਾਸ਼ਤ ਕਰ ਰਿਹਾ। ਉਹ ਜ਼ਮੀਨ ਅੱਗੋਂ ਕੋਈ ਦੋ ਭਰਾ ਨੇ, ਚਾਚੇ ਤਾਏ ਦੇ ਪੁੱਤ ਭਰਾ ਦਾਰਾ ਸਿੰਘ, ਦਰਬਾਰਾ ਸਿੰਘ, ਤਲਵੰਡੀ ਬੂਟਿਆਂ ਦੇ, ਉਹਨਾਂ ਨੇ ਮੁੱਲ ਲਈ ਆ।
ਤੇ ਉਹ ਨਾ ਰਾਤ ਇਹ ਜਿਹੜੇ ਦਰਬਾਰਾ ਆਪਣਾ, ਸੌਰੀ, ਸਵਰਨ ਸਿੰਘ ਦਾ ਮੁੰਡਾ ਬਲਵਿੰਦਰ ਸਿੰਘ ਤੇ ਉਹਦੀ ਨੂੰਹ ਕਸ਼ਮੀਰ ਕੌਰ ਆਪਣੇ ਘਰ ਸੀਗੀ ਬੱਚੀ ਦੇ ਨਾਲ, ਛੋਟੀ ਨਾਲ। ਉੱਥੇ ਕੋਈ ਜਿਹੜੇ ਹੈਗੇ ਆ ਇਹਨਾਂ ਨੇ ਬੰਦੇ ਭੇਜੇ ਆਪਣੇ ਕਾਫੀ ਵੱਡੀ ਤਾਦਾਦ ਦੇ ਵਿੱਚ, ਤੇ ਜਿਨ੍ਹਾਂ ਬੰਦਿਆਂ ਨੇ ਇਹਨਾਂ ਦੇ ਘਰ ਜਿਹੜਾ ਸੀਗਾ ਉਹ ਕਾਫੀ ਆਣ ਕੇ ਭੰਨ ਤੋੜ ਕੀਤੀ ਤੇ ਬਲਵਿੰਦਰ ਸਿੰਘ ਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਜਿਹੜੀਆਂ ਹੈਗੀਆਂ ਵਾ ਉਹ ਸੱਟਾਂ ਮਾਰੀਆਂ, ਤੇ ਜਿਹੜੀ ਬੀਬੀ ਕਸ਼ਮੀਰ ਕੌਰ ਆ ਉਹਦੇ ਵੀ ਕਾਫੀ ਸੱਟਾਂ ਮਾਰੀਆਂ, ਉਹਦੇ ਕੰਨਾਂ ਦੀਆਂ ਵਾਲੀਆਂ ਵੀ ਜਾਂਦਿਆਂ ਲਾਹ ਕੇ ਲੈ ਗਏ ਘਰੋਂ, ਹੋਰ ਸੋਨੇ ਦੇ ਗਹਿਣੇ, ਕੈਸ਼ ਤੇ ਪ੍ਰਾਪਰਟੀ ਨਾਲ ਰਿਲੇਟਡ ਡਾਕੂਮੈਂਟ ਜਿਹੜੇ ਹੈਗੇ ਆ, ਉਹ ਵੀ ਲੈ ਗਏ ਜੀ ਉਹ। ਤੇ ਮੌਕੇ ਤੇ ਅਸੀਂ ਜਾ ਕੇ ਸਾਰਾ ਕੁਝ ਦੇਖ ਪਰਖ ਕੇ ਤੇ ਜਿਹੜੀ ਬੀਬੀ ਕਸ਼ਮੀਰ ਕੌਰ ਆ, ਇਹ ਸਿਵਲ ਹਸਪਤਾਲ ਲੋਹੀਆਂ ਦਾਖਲ ਆ। ਇਹਦਾ ਬਿਆਨ ਕਲਮ ਬੰਦ ਕਰਕੇ ਮੁਕੱਦਮਾ ਰਜਿਸਟਰ ਕਰਤਾ ਕਸੂਰਵਾਰ ਵਿਅਕਤੀਆਂ ਦੇ ਖਿਲਾਫ। ਤੇ ਜਿਹੜਾ ਉਹਦਾ ਕਸ਼ਮੀਰ ਕੌਰ ਦਾ ਹਸਬੈਂਡ ਆ, ਉਹਦੇ ਸੱਟਾਂ ਜ਼ਿਆਦੀਆਂ ਸੀਗੀਆਂ, ਉਹ ਉਹਨਾਂ ਨੇ ਅਗਾਂਹ ਵੱਡੇ ਹਸਪਤਾਲ ਰੈਫਰ ਕਰਤਾ ਹੈਗਾ। ਉਹਦੀ ਵੀ ਜਦੋਂ ਇਨਫੋਰਮੇਸ਼ਨ ਆਉਂਦੀ ਆ ਤੇ ਅਸੀਂ ਉਹਦਾ ਵੀ ਬਿਆਨ ਕਲਮ ਬੰਦ ਕਰਕੇ ਜਿਹੜਾ ਹੈਗਾ ਬਣਦੀ ਕਾਰਵਾਈ ਕਰਾਂਗੇ।
ਕੋਈ ਬੰਦੇ ਨਾਮਜ਼ਦ ਹੋਏ ਕੋਈ?
ਹਾਂਜੀ, ਇਹਦੇ ਵਿੱਚ ਜਿਹੜੇ ਦੋ ਭਰਾ ਦੱਸਿਆ ਤੁਹਾਨੂੰ ਮੈਂ, ਦਾਰਾ ਸਿੰਘ ਤੇ ਦਰਬਾਰਾ ਸਿੰਘ, ਤੇ ਦੋ ਉਹਨਾਂ ਦੇ ਨਾਲ ਹੋਰ ਰਿਸ਼ਤੇਦਾਰ ਉਹਨਾਂ ਦੇ।
ਕੋਈ ਹਿਰਾਸਤ 'ਚ ਵੀ ਲੈ ਗਏ?
ਹਾਂਜੀ।
ਹਿਰਾਸਤ ਵਿੱਚ ਵੀ ਲੈ ਗਏ ਕੋਈ ਬੰਦੇ?
ਨਹੀਂ, ਅਜੇ ਤਲਾਸ਼ ਜਾਰੀ ਹੈਗੀ ਆ। ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਵਾ ਉਹ ਬਣਾ ਕੇ ਅਸੀਂ ਉਹਨਾਂ ਦੀ ਤਲਾਸ਼ ਭੇਜੀਆਂ ਤੇ ਜਲਦੀ ਉਹ ਸਾਡੇ ਕੋਲ ਆ ਜਾਣਗੇ ਜੀ, ਫੜ ਲਾਂਗੇ।
ਅਗਾਂਹ ਕੀ ਕਾਰਵਾਈ ਕਰ ਰਹੇ ਨੇ?
ਬਸ ਅੱਗੇ ਮੁਕੱਦਮਾ ਦਰਜ ਕਰਕੇ ਉਹਨਾਂ ਬੰਦਿਆਂ ਨੂੰ ਫੜਾਂਗੇ, ਫੜ ਕੇ ਜਿਹੜਾ ਉਹਨਾਂ ਕੋਲ ਰਿਕਵਰੀ ਕਰਾਂਗੇ ਜਿਹੜੇ ਵੈਪਨ ਯੂਜ਼ ਕੀਤੇ ਉਹਨਾਂ ਨੇ ਵਾਰਦਾਤ ਦੇ ਵਿੱਚ, ਤੇ ਵੱਧ ਤੋਂ ਵੱਧ ਸਜ਼ਾ ਦਿਵਾਵਾਂਗੇ ਇਹਨਾਂ ਨੂੰ, ਇਨਸਾਫ ਦਿਵਾਵਾਂਗੇ।
ਧੰਨਵਾਦ ਜੀ।